ਖਟਿਆਲਾ ਵਿੱਚ ਦੁਕਾਨਾਂ ਦੇ ਬਾਹਰ ਰੱਖਿਆ ਜਾ ਰਿਹਾ ਸੀ ਨੀ ਪੱਥਰ ਦੁਕਾਨਦਾਰਾਂ ਨੇ ਕੀਤਾ ਇਸ ਚੀਜ਼ ਦਾ ਵਿਰੋਧ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਣਾ ਕੀ ਜਾਣਕਾਰੀ ਦਿੱਤੀ ਆਓ ਸੁਣਦੇ ਹਾਂ ਜੀ ਨਾਮ ਆ ਮਤਾ ਜੀ ਤਰਵਿੰਦਰ ਕੋ ਕਿ ਕਿਹੜੀ ਜਗ੍ਹਾ ਹੈ ਜੀ ਇਹ ਤੋਖਾ ਨਾ ਮੋੜੇ ਜੀ ਤੁਹਾਡੀ ਕਿਸ ਦੀ ਦੁਕਾਨ ਹੈ ਇਹ ਸਾਡੀ ਆਪਣੀ ਪ੍ਰਾਪਰਟੀ ਹੈ ਜੀ ਇਹ ਸਾਰੀ ਪਿੱਛੇ ਦੁਕਾਨੇ ਕਰ ਰਹੇ ਦੁਕਾਨੇ ਦੁਕਾਨਾਂ ਨੇ ਇਹ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਇਕੱਠੇ ਸਾਨੂੰ ਇਹ ਨਹੀਂ ਪਤਾ ਲੱਗਾ ਜੀ ਇਹ ਕੱਲ ਕੱਲ ਦੇ ਕੱਲ ਇੱਕ ਦਿਨ ਦੇ ਵਿੱਚ ਵਿੱਚ ਇਹ ਥੰਮਾ ਜਿਹਾ ਫੜਾ ਕਰ ਦਿੱਤਾ ਸਾਨੂੰ ਨਹੀਂ ਪਤਾ ਲੱਗਾ ਵੀ ਇਹ ਕਾਦੇ ਵਾਸਤੇ ਕਰ ਰਹੇ ਨੇ ਕਿਉਂ ਕਰ ਰਹੇ ਨੇ ਅਸੀਂ ਕੱਲ ਸ਼ਾਮ ਨੂੰ ਆਏ ਆ ਜਦੋਂ ਆ ਕੇ ਇਹਨਾਂ ਕੋਲ ਪੁੱਛਿਆ ਸਾਰੀ ਬਲਾਦਰੀ ਇਕੱਠੀ ਹੋ ਗਈ ਸਾਨੂੰ ਧਮਕੀਆਂ ਦੇਣ ਲੱਗੇ ਵੀ ਇਹ ਇੱਥੇ ਹੀ ਬਣੇਗਾ ਇਹ ਦੀ ਬਰਾਦਰੀ ਇਕੱਠੀ ਹੋ ਗਈ ਇਹ ਦੀ ਬਰਾਦਰੀ ਇਹ ਟੋਫਨਾਂ ਮੋੜਦੇ ਜਿਹੜੇ ਆਂਦਨੇ ਸਾਰੇ ਤੁਹਾਨੂੰ ਉਹਨਾਂ ਨੇ ਦੱਸਿਆ ਕੀ ਕਰਨਾ ਇੱਥੇ ਨਹੀਂ ਕੁਝ ਨਹੀਂ ਕਿਸੇ ਨੇ ਕੁਝ ਨਹੀਂ ਦੱਸਿਆ ਜਿਸ ਜੀਦਾ ਨਹੀਂ ਪਤਾ ਤਰਿਆ ਜਾ ਰਿਹਾ ਨਹੀਂ ਪਤਾ ਹੀ ਨਹੀਂ ਜੀ ਕੀ ਕਰਿਆ ਜਾ ਰਿਹਾ ਕੀ ਨਹੀਂ ਇੱਥੇ ਅੱਜ ਤੱਕ ਕੁਝ ਲੱਗਾ ਨਹੀਂ ਬਸ ਇਹ ਥਮਾ ਜਾ ਬਣਾ ਕੇ ਛੱਡ ਦਿੱਤਾ ਤੇ ਇਹ ਜੀ ਕਰਕੇ ਸੜੀਆਂ ਦੁਕਾਨਾਂ ਸਾਰੀਆਂ ਲੁੱਕਿਆ ਉੱਪਰ ਪੁੜੀਆਂ ਜਾਣ ਦਾ ਰਸਤਾ ਬੰਦ ਹੋ ਗਿਆ ਸਾਨੂੰ ਬਹੁਤ ਟਿੱਕਟ ਆ ਰਹੀ ਹੈ। ਇਸ ਇਲਾਕੇ ਦੇ ਮੈਨਸ਼ਨ ਨਾਲ ਗੱਲਬਾਤ ਕੀਤੀ ਹੈ ਕੁਝ? ਹਾਂਜੀ ਬੱਚਿਆਂ ਦੇ ਮੈਂਸ਼ਨ ਨਾਲ ਕੀ ਗੱਲ ਕਰਦਾ? ਕੋਈ ਜਵਾਬ ਹੀ ਨਹੀਂ ਦਿੰਦੇ ਜੀ ਕੋਠਾ ਜਿੱਦਾਂ ਮੌਕੇ ਤੇ ਨਹੀਂ ਜੀ। ਮੌਕੇ ਤੇ ਨਹੀਂ ਆਇਆ। ਦਾ ਨਾਮ ਕੀ ਹੈ ਇੱਥੇ ਦਾ? ਡਾਬੀ ਹੈ, ਅਮਿਤ ਡਾਬੀ ਉਹਦੀ ਮਦਰ ਹੈ। ਅਜਾ ਉਹਦੀ ਮਦਰ ਹੈ ਜੀ। ਹਾਂਜੀ, ਹਾਂਜੀ। ਤੇ ਹੁਣ ਤੁਸੀਂ ਪੁਲਿਸ ਨੂੰ ਇਤਲਾ ਦਿੱਤੀ ਇਸ ਮਾਮਲੇ? ਹਾਂਜੀ, ਕੱਲ ਰਾਤ ਨੂੰ ਅਸੀਂ ਲਿਖਤੀ ਚ ਦਰਖਾਸਤ ਦੇ ਕੇ ਆਇਆ। ਫੋਨ ਨੰਬਰ ਤੇ ਫੋਨ ਵੀ ਕੀਤਾ। ਪੁਲਿਸ ਆਈ ਨਹੀਂ ਮੌਕੇ ਤੇ? ਅੱਜ ਤੱਕ ਕੁਝ ਵੀ ਨਹੀਂ ਆਈ ਜੀ। ਅਜੇ ਤੱਕ ਉਹਨਾਂ ਨੇ ਪੁਲਿਸ ਕੋਈ ਨਿਤੀ ਰਹੀ ਅਪਡੇਟ ਕੀ ਤੋਂ ਅਰਦਾ ਕਰਵਾਇਆ ਬਸ ਸਾਡਾ ਇਹੀ ਹੈ ਵੀ ਇਹ ਸੁਲਵਾਇਆ ਜਾਂਦਾ ਪਰੇਸ਼ਾਨ ਕੱਲ ਪਰਸ਼ੇਂਤ ਕੱਲ ਕਰਾਂਗੇ ਅੱਜ 26 ਜਨਵਰੀਆਂ 26 ਜਨਵਰੀ ਕਰਕੇ ਕੁਝ ਨਹੀਂ ਹੈ ਜੀ ਸ਼ਾਇਦ ਸਮਾਂ ਨਹੀਂ ਹੈ ਜੀ ਫਿਰ ਵੀ ਇਹ ਮਾਮਲਾ ਕੀ ਹੈ ਜਿਹੜਾ ਤੁਸੀਂ ਰਿਪੋਰਟ ਸਬਮਿਟ ਕਰਿਓ ਮਾਮਲਾ ਕੀ ਹੈ ਮਾਮਲਾ ਸਰ ਇਹ ਹੈ ਸਾਡੀ ਨਾ ਪਿੱਛੇ ਦੁਕਾਨਾ ਤੁਸੀਂ ਦੇਖ ਰਹੇ ਜਿਵੇਂ ਸਾਡੀਆਂ ਪਿੱਛੇ ਦੁਕਾਨਾ ਤੁਸੀਂ ਇਹ ਦੇਖ ਸਕਦੇ ਸਾਡੀ ਦੁਕਾਨਾ ਦੇ ਬਾਹਰ ਨਾ ਕੋਈ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਅਸੀਂ ਪਹਿਲਾਂ ਵੀ ਇਹਨਾਂ ਨੂੰ ਰੋਕ ਕੇ ਗਏ ਸੀ ਇਹ ਕਾਰਵਾਈ ਕਰੇ ਪਟਨ ਦੀ ਕੋਸ਼ਿਸ਼ ਕਰ ਰਹੇ ਇਹਨਾਂ ਨੂੰ ਰੋਕ ਕੇ ਗਏ ਸੀ ਇਹ ਕਹਿੰਦੇ ਵੀ ਰੋਕ ਜਣੇ ਅਸੀਂ ਤੇ ਉਹ ਜਦੋਂ ਆਏ ਅਸੀਂ ਕੱਲ ਕੱਲ ਅਸੀਂ ਆਏ ਜੋ ਰਾਤ ਨੂੰ ਦੇਖਿਆ ਵੀ ਆ ਖੜਾ ਕੀਤਾ ਮੈਂ ਥਮਲਾ ਜਾ ਉਹ ਸਾਨੂੰ ਨਹੀਂ ਪਤਾ ਇਹ ਕੀ ਕੀਤਾ ਜਾ ਰਿਹਾ ਹੈ ਕਬਜ਼ਾ ਕੀਤਾ ਜਾ ਰਿਹਾ ਹੈ ਲਜਾਇ ਸੜੀ ਦੁਕਾਨਾਂ ਦੇ ਬਾਅਦ ਜਿੱਦ ਨਾਲ ਸਾਡੀਆਂ ਦੁਕਾਨਾਂ ਵੀ ਲੁਕੀਆਂ ਤੇ ਉਹ ਜਦੋਂ ਪਤਾ ਕੀਤਾ ਇਹ ਕਹਿੰਦੇ ਵੀ ਉਹਦੇ ਏਰੀਆ ਦਾ ਐਮਸੀ ਬਣਵਾ ਰਹੇ ਇਹ ਚੀਜ਼ ਵੀ ਐਮਸੀ ਉਹਰੇ ਕਬਜ਼ਾ ਕਰਾ ਰਿਹਾ ਹੈ ਸਰ ਤੋਂ ਐਡੋਰ ਐਮਸੀ ਕੌਣ ਹੈ ਡਾਬੀ ਜੀ ਇਹ ਉਹਨਾਂ ਦੇ ਮਦਰ ਹੈ ਸ਼ਾਇਦ ਅਮਿਤ ਡੱਬੀ ਹੈ ਸ਼ਾਇਦ ਉਹਨਾਂ ਦੇ ਮਦਰ ਹੈ ਤੁਹਾਨੂੰ ਲੱਗਦਾ ਵੀ ਜਾ ਮੁਰ ਕੇ ਕੋਈ ਪਰੇਸ਼ਾਨੀ ਕਰਕੇ ਕਰਨ ਲਈ ਕੀਤਾ ਜਾ ਰਿਹਾ ਐਕਚੁਅਲ ਜੋ ਹੈ ਕਿ ਭਾਜੀ ਇਹ ਨਾ ਵੀ ਸਾਡੀਆਂ ਦੁਕਾਨਾਂ ਇਕੱਲੇ ਅਸੀਂ ਉਰੇ ਰਹਿ ਗਏ ਅਸੀਂ ਬਾਕੀ ਇਹ ਸਾਰੇ ਭਾਈ ਜਿਹੜਾ ਇੱਕੋ ਹੀ ਹੈ ਚਲੋ ਉਹ ਵੀ ਇਹ ਵੀ ਸਾਡੇ ਭਰਾ ਹੀ ਨੇ ਸਾਰੇ ਪਰ ਸਾਨੂੰ ਨਹੀਂ ਪਤਾ ਜਾ ਰਿਹਾ ਵੀ ਇਹ ਜਾਣ ਕੇ ਸਾਨੂੰ ਦੱਬਿਆ ਜਾ ਰਿਹਾ ਜਾਂ ਕੀ ਸਿਸਟਮ ਹੈ ਵੀ ਸਾਡੇ ਨਾਲ ਹੀ ਨਜਾਇਜ਼ ਕਿਉਂ ਜਿਹੜੇ ਕਿਉਂਕਿ ਤਿੰਨ ਚਾਰ ਚੌਂਕ ਸਾਰੇ ਹੈਗੇ ਉਰੇ ਜਾਂ ਕਿਤੇ ਉੱਥੇ ਲਾ ਦਿੰਦੇ ਆ ਉੱਥੇ ਲਾ ਦੇ ਕਬਜ਼ਾ ਸਾਡੀ ਦੁਕਾਨ ਦੇ ਬਾਾਰ ਹੀ ਕਿਉਂ ਕੀਤਾ ਜਾ ਰਿਹਾ ਸਾਨੂੰ ਨਹੀਂ ਜਿਹਦੀ ਪਤ ਕਿਸੇ ਦਾ ਰੱਖਿਆ ਜਾ ਰਿਹਾ ਕਹਿੰਦੇ ਪਤਾ ਨਹੀਂ ਕੋਈ ਕੋਈ ਮੈਂ ਉਹਨਾਂ ਨੂੰ ਐਮਸੀ ਸਾਹਿਬ ਨੂੰ ਪੁੱਛਿਆ ਮੈਂ ਕਿ ਸਰ ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ ਇਸ ਚੀਜ਼ ਦੀ ਵੀ ਮੈਨੂੰ ਕੋਈ ਪਰਮਿਸ਼ਨ ਦਿਖਾ ਦਿਓ ਫਿਰ ਤਾਂ ਜੀ ਚੁੱਪ ਕਰਕੇ ਬਹਿ ਜਣੇ ਆ ਵੀ ਕਿਉਂਕਿ ਸਰਕਾਰਾਂ ਕੇ ਕਹਿੰਦਾ ਜੋਰ ਚੱਲ ਰਿਹਾ ਜੀ ਕਿਸੇ ਦਾ ਵੀ ਪਰਮਿਸ਼ਨ ਜੇ ਉਹਨਾਂ ਕੋਲ ਕਿਸੇ ਚੀਜ਼ ਦੀ ਹੈ ਕਿ ਜਾਂ ਕਾਰਪੋਰੇਸ਼ਨ ਵੱਲੋਂ ਜਾਂ ਮੇਅਰ ਸਾਹਿਬ ਵੱਲੋਂ ਜਾਂ ਕਿਸੇ ਵੱਲੋਂ ਕੋਈ ਪਰਮਿਸ਼ਨ ਹੈਗੀ ਤਾਂ ਸਾਨੂੰ ਦਿਖਾ ਦਿਓ ਬਟ ਉਹ ਕਹਿੰਦੇ ਕੋਈ ਪਰਮਿਸ਼ਨ ਕੋਈ ਗੋਲ ਮੋਲ ਗੱਲ ਕਰੀਏ ਨੇ ਕੋਈ ਪਰਮਿਸ਼ਨ ਨਹੀਂ ਹੈਗੀ ਕੋਈ ਫੀਸ ਨਹੀਂ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਇਹ ਬੇਇੱਜ਼ਤੀ ਵੀ ਉਰੇ ਕੀ ਕੀਤਾ ਜਾ ਰਿਹਾ ਹੈ ਨਜਾਇਜ਼ ਕਬਜ਼ਾ ਕਿਉਂ ਕੀਤਾ ਜਾ ਰਿਹਾ ਹੈ ਇਸ ਚੀਜ਼ ਦਾ ਜਵਾਬ ਦਿੱਤਾ ਜਾਏ। ਇਹ ਤੱਕ ਰਹਿ ਕਿ ਤੁਹਾਡੇ ਤੇ ਇੱਕ ਪ੍ਰੈਸ਼ਰ ਮੈਂਟਲੀ ਵੀ ਤੁਹਾਨੂੰ ਇੱਕ ਹਰਾਸ ਹੋ ਰਿਹਾ ਹੈ। ਜਰੂਰ ਹਰਾਸ ਹੋ ਰਿਹਾ ਹੈ ਜੀ ਰਾਤ ਅਸੀਂ ਜਦੋਂ ਉਰੇ ਆਏ ਮੇਰੇ ਮਦਰ ਹੈ ਮੇਰੇ ਮਦਰ ਉਰੇ ਆਏ ਫਾਦਰ ਸਾਹਿਬ ਉਰੇ ਆਏ ਅਸੀਂ 3-4 ਜਣੇ ਸੀਗੇ ਜੀ ਇਹ ਸਾਰੇ ਇਕੱਠੇ ਹੋ ਕੇ ਸਾਨੂੰ ਪੈ ਗਏ। ਸਾਨੂੰ ਜਾਨ ਨਾਲੋਂ ਮਾਰਨ ਦੀ ਧਮਕੀਆਂ ਤੱਕ ਦਿੱਤੀਆਂ ਜਾ ਰਹੀ ਵੀ ਅਸੀਂ ਐਵੇਂ ਹੀ ਕਰਾਂਗੇ ਕਬਜ਼ਾ ਇਹ ਵੀ ਵਧਾਵਾਂਗੇ। ਪੈ ਗਏ ਗੱਲ ਪੈਣ ਨੂੰ ਆਏ ਜੀ ਬਜ਼ੁਰਗ ਫਾਦਰ ਸਾਹਿਬ ਹੈ ਬਜ਼ੁਰਗ ਇਹ ਨੇ ਗੱਲ ਪੈਣ ਨੂੰ ਉਰੇ ਦਾ ਇੱਥੇ ਕੰਮ ਕਰਦੇ ਸਰ ਸਾਨੂੰ ਤਾਂ 50-60 ਸਾਲ ਹੋ ਗਏ ਰਹਿ ਰਹੇ ਹਾਂ ਘਰ ਵੀ ਹੈ ਯਾਰ ਐਸ਼ ਵੀ ਹੋ ਰਹੇ ਸੀ ਕੀ ਪਰ ਹੁਣ ਸਾਡੀ ਰਿਆਇਸ਼ ਤਰ੍ਹਾਂ ਅੰਦਰੋਂ ਤੇ ਕਰਤੀ ਆ ਹੁਣ ਸਾਡੀ ਦੁਕਾਨਾਂ ਰਹਿ ਗਿਆ ਕੱਲੀ ਆ ਬੋਰਡ ਭਾਈ ਕਿਸੇ ਨਾਲ ਲੱਗੋ ਪਤਾ ਹੀ ਨਹੀਂ ਸਰ ਹਲੇ ਬੋਰਡ ਲੱਗੇਗਾ ਕੀ ਹੋਏਗਾ ਕੀ ਨਹੀਂ ਸਾਨੂੰ ਕਾਰਪੋਰੇਸ਼ਨ ਤੋਂ ਨਹੀਂ ਕਿ ਪ੍ਰਾਈਵੇਟ ਆ ਜਾ ਰਹੇ ਜੀ ਪ੍ਰਾਈਵੇਟ ਬਰ ਉਹਦੇ ਹੀ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ ਕਾਰਪੋਰੇਸ਼ਨ ਨੂੰ ਕੋਈ ਪਰਮਿਸ਼ਨ ਨਹੀਂ ਹੈ ਕਿ ਇਸ ਚੀਜ਼ ਦੀ ਕਾਰਪੋਰੇਸ਼ਨ ਕੀ ਨੀਤੀ ਰਹਿਗੀ ਆਉਣ ਮੇਰੇ ਸਰ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਾਂਗੇ ਜੀ ਇਹ ਜਿਹੜੀ ਚੀਜ਼ ਹੈ ਨਜਾਇਜ਼ ਕਬਤਾ ਕਬਜ਼ਾ ਕੀਤਾ ਜਾ ਰਿਹਾ ਹੈ ਇਹਨੂੰ ਹਟਵਾਇਆ ਜਾਵੇ ਨਹੀਂ ਅਸੀਂ ਆਪ ਹਟਾ ਦੇ ਲਿਆ ਕਿਉਂਕਿ ਨਜਾਇਜ਼ ਹੈ ਨਾ ਜੀ ਨਾ ਇਹ ਦੇ ਕੋਰਪੋਰੇਸ਼ਨ ਦੀ ਕੋਈ ਪਰਮਿਸ਼ਨ ਹੈ ਨਾ ਸਾਡੇ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ ਹੈ ਨਜਾਇਜ਼ ਸੀ ਤਾਂ ਨਜਾਇਜ਼ ਹੈ ਜੀ ਕੱਲ ਨੂੰ ਇਹ ਉਹ ਸਾਰੀ ਜਿਹੜੀ ਹੈਗੀ ਆ ਆ ਜਿਹੜੀ ਕੰਧ ਆ ਕੱਲ ਨੂੰ ਇੱਧਰ ਨੂੰ ਵਧਾਈ ਜਾਏਗੀ ਜੀ ਜੇ ਅੱਜ ਇਹਨੂੰ ਨਾ ਰੋਕਿਆ ਗਿਆ ਵਧਦੀ ਜਾਏਗੀ ਜੀ ਇਹ ਸਭ ਤੋਂ ਬਿਜ਼ੀ ਚੌਕ ਹੈ ਪਟਿਆਲੇ ਦਾ ਹਾਂ ਜੀ ਤੇ ਆਪਾਂ ਖੜੇ ਸਭ ਤੋਂ ਬਿਜ਼ੀ ਚੌਕ ਹੈ ਔਰ ਇਹ ਕੱਲ ਨੂੰ ਕੋਈ ਦੁਰਘਟਨਾ ਹੁੰਦੀ ਹੈ ਕੋਈ ਐਕਸੀਡੈਂਟ ਹੁੰਦਾ ਉਹਦਾ ਕੌਣ ਜ਼ਿੰਮੇਵਾਰ ਹੋਏਗਾ ਇਹ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ ਤੁਸੀਂ ਕੋਈ ਐਪਲੀਕੇਸ਼ਨ ਨਹੀਂ ਦਿਓਗੇ ਪੁਲਿਸ ਨੂੰ ਜਾਂ ਪ੍ਰ 100 ਨੰਬਰ ਤੇ ਫੋਨ ਕੀਤਾ ਜੀ ਪੁਲਿਸ ਨੂੰ ਉਸ ਤੋਂ ਬਾਅਦ ਜਾ ਕੇ ਰਿਟਨ ਐਪਲੀਕੇਸ਼ਨ ਦਿੱਤੀ ਹੈ ਪੁਲਿਸ ਨੂੰ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਹਲੇ ਤੱਕ ਤਾਂ ਕੋਈ ਸਾਨੂੰ ਕੋਈ ਫੋਨ ਨਹੀਂ ਆਇਆ ਜਾਂ ਕੁਝ ਨਹੀਂ ਆਇਆ ਸ਼ਾਇਦ 26 ਜਨਵਰੀ ਹੋਣ ਕਰਕੇ ਵੀ ਬਿਜ਼ੀ ਹੋਣ ਪੁਲਿਸ ਪ੍ਰਸ਼ਾਸਨ ਵੀ ਤਾਂ ਕਰਕੇ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈ ਐਮ ਸੀ ਸਾਹਿਬ ਨੂੰ ਫੋਨ